ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ, ਇਤਿਹਾਸਕ ਲੜੀ ਨੂੰ ਅੱਗੇ ਤੋਰਦੇ ਹੋਏ ਆਓ। ਜਿਸ ਵੇਲੇ ਸਾਹਿਬਜ਼ਾਦਿਆਂ ਨੂੰ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਨੀਹਾਂ ਵਿੱਚ ਚਿਣਨ ਤੋਂ ਬਾਅਦ ਬੱਚੇ ਬੇਹੋਸ਼ ਹੋਏ ਔਰ ਉਹਨਾਂ ਨੂੰ ਪਿਆਰਿਓ ਜ਼ਿਬਾ ਕੀਤਾ ਗਿਆ। ਜ਼ਿਬਾ ਦਾ ਭਾਵ ਕਿ ਸੀਨੇ ਚੀਰ ਦਿੱਤੇ, ਸ਼ਹੀਦੀ ਜਾਮ ਪ੍ਰਾਪਤ ਕਰ ਗਏ, ਈਣ ਨਹੀਂ ਮੰਨੀ ਔਰ ਛੋਟੀ ਅਵਸਥਾ ਦੇ ਵਿੱਚ ਵੱਡਾ ਸਾਕਾ ਕਰ ਗਏ। ਨਿੱਕੀਆਂ ਜਿੰਦਾਂ ਵੱਡੇ ਸਾਕੇ ਪਿਆਰਿਓ ਸਾਡੇ ਲਈ ਉਹ ਰਾਹ ਦਸੇਰੇ ਬਣ ਗਏ। ਹੁਣ ਉਹਨਾਂ ਦੇ ਸਰੀਰਾਂ ਨੂੰ ਚੁੱਕ ਕੇ ਨਦੀ ਦੇ ਕਿਨਾਰੇ ਤੇ ਸੁੱਟ ਦਿੱਤਾ ਗਿਆ ਪਿਆਰਿਓ। ਔਰ ਆਪ ਜੀ ਨਾਲ ਇਹ ਵੀ ਬਚਨ ਸਾਂਝਾ ਕੀਤਾ ਸੀ ਕਿ ਜਿਸ ਵੇਲੇ ਮਾਤਾ ਜੀ ਨੂੰ ਖਬਰ ਹੋਈ, ਮਾਤਾ ਜੀ ਵੀ ਆਪਣੇ ਪ੍ਰਾਣ ਪਖੇਰੂ ਤਿਆਗ ਗਏ, ਉਹ ਵੀ ਸੱਚਖੰਡ ਪਿਆਨਾ ਕਰ ਗਏ ਔਰ ਤਿੰਨਾਂ ਦੇ ਸਰੀਰ ਜਿਹੜੇ ਸੀ ਉਹ ਸਰਯੂ ਨਦੀ ਦੇ ਕੰਢੇ ਤੇ ਸੁੱਟੇ। ਕਹਿੰਦੇ ਨੇ, ਇਤਿਹਾਸ ਕਹਿੰਦਾ, ਦੱਸਦਾ ਕਿ ਰਾਤ ਸ਼ੇਰਾਂ ਨੇ ਰਖਵਾਲੀ ਕੀਤੀ ਬੱਚਿਆਂ ਦੇ ਸਰੀਰਾਂ ਦੀ ਔਰ ਦਿਨ ਚੜ੍ਹਿਆ, ਟੋਡਰ ਮੱਲ ਦਰਬਾਰ ਦੇ ਵਿੱਚ ਪੇਸ਼ ਹੋਇਆ। ਕਹਿਣ ਲੱਗਾ, ਜੋ ਤੁਸੀਂ ਕਰਨਾ ਸੀ ਕਰ ਲਿਆ, ਹੁਣ ਇਹ ਸਰੀਰ ਸੰਭਾਲਣ ਦੀ ਸਾਨੂੰ ਆਗਿਆ ਬਖਸ਼ਿਸ਼ ਕਰੋ। ਹੁਣ ਜਿਹੜਾ ਨਿਕੰਮਾ ਬੰਦਾ ਹੋਵੇਗਾ, ਆਪਣੇ ਧਰਮ ਤੋਂ ਵੀ ਗਿਰਿਆ ਹੋਵੇਗਾ ਪਿਆਰਿਓ, ਉਹ ਕੋਝੀਆਂ ਚਾਲਾਂ ਚੱਲੇਗਾ, ਉਹ ਸਹੀ ਚਾਲ ਨਹੀਂ ਚੱਲੇਗਾ। ਉਹਨੂੰ ਹਰ ਇੱਕ ਗੱਲ ਦੇ ਵਿੱਚੋਂ ਲਾਭ ਪ੍ਰਾਪਤ ਹੋਵੇਗਾ, ਲਾਭ ਹੀ ਭਾਲੇਗਾ। ਕਹਿਣ ਲੱਗਾ ਟੋਡਰ ਮੱਲ, ਜੇ ਤੇਰੇ ਮਨ ਦੇ ਵਿੱਚ ਖਿਆਲ ਹੈ ਕਿ ਬੱਚਿਆਂ ਦਾ ਤੇ ਮਾਤਾ ਦਾ ਤੂੰ ਅੰਤਮ ਸੰਸਕਾਰ ਕਰੇ ਤੇ ਜਿਤਨੀ ਜ਼ਮੀਨ ਦੇ ਵਿੱਚ ਕਰਨਾ ਚਾਹਵੇਂਗਾ ਤੈਨੂੰ ਮੋਹਰਾਂ ਵਿਛਾਉਣੀਆਂ ਪੈਣਗੀਆਂ।
ਔਰ ਉਹ ਸਿਦਕੀ ਸਿੱਖ, ਉਹਨੇ ਇਹ ਨਹੀਂ ਮਨ ਦੇ ਵਿੱਚ ਵਿਚਾਰ ਲਿਆਂਦੀ ਕਿ ਕਿੰਨਾ ਪੈਸਾ ਲੱਗੇਗਾ। ਕਹਿੰਦਾ ਸਤ ਬਚਨ, ਕਹਿੰਦਾ ਵਿਛਾ ਦਿਆਂਗਾ ਮੋਹਰਾਂ, ਪਰ ਮੈਨੂੰ ਆਗਿਆ ਬਖਸ਼ੋ। ਕਹਿੰਦੇ ਮੋਹਰਾਂ ਵਿਛਾ ਕੇ ਆਗਿਆ ਹੀ ਹੈ ਤੈਨੂੰ। ਹੁਣ ਪਿਆਰਿਓ, ਜਿਸ ਵੇਲੇ ਮੋਹਰਾਂ ਵਿਛਾਈਆਂ ਗਈਆਂ ਤੇ ਵਜੀਦ ਖਾਨ ਨੇ ਅੰਦਾਜ਼ਾ ਲਗਾਇਆ ਕਿ ਮੋਹਰਾਂ ਥੋੜ੍ਹੀਆਂ ਵਿਛਣੀਆਂ, ਕਹਿੰਦਾ ਇਸ ਰੁੱਖ ਨਹੀਂ ਖੜੇ ਰੁੱਖ ਮੋਹਰਾਂ ਲਾ। ਫਿਰ ਪਿਆਰਿਓ ਸੋਨੇ ਦੀਆਂ ਮੋਹਰਾਂ ਖੜੇ ਰੁੱਖ ਲਾਈਆਂ। ਉਸ ਜ਼ਮਾਨੇ ਦੇ ਵਿੱਚ ਲੱਖਾਂ ਰੁਪਈਆ ਪਿਆਰਿਓ ਉਹ ਸੋਨੇ ਦੀਆਂ ਮੋਹਰਾਂ 'ਤੇ ਖਰਚ ਹੋਇਆ ਤੇ ਉਸ ਟੋਡਰ ਮੱਲ ਜੀ ਨੇ ਸਾਹਿਬਜ਼ਾਦਿਆਂ ਤੇ ਮਾਤਾ ਦਾ ਸੰਸਕਾਰ ਕਰਕੇ ਲਾਹਾ ਖੱਟਿਆ। ਅੱਜ ਤੱਕ ਸੰਗਤਾਂ ਉਹਨਾਂ ਨੂੰ ਯਾਦ ਕਰਦੀਆਂ। ਔਰ ਦੂਜੇ ਬੰਨੇ ਇਹ ਖਬਰ ਅੱਗ ਵਾਂਗੂ ਫੈਲ ਗਈ ਕਿ ਛੋਟੇ ਸਾਹਿਬਜ਼ਾਦੇ ਵੀ ਸ਼ਹੀਦ ਕਰ ਦਿੱਤੇ ਨੇ, ਮਾਤਾ ਵੀ ਸ਼ਹੀਦ ਹੋ ਗਈ ਹੈ। ਜਾਣੀ ਜਾਣ ਸਤਿਗੁਰੂ ਦਸ਼ਮੇਸ਼ ਪਿਤਾ ਉਸ ਸਮੇਂ ਦੀਨੇ ਕਾਂਗੜ ਦੀ ਧਰਤੀ ਤੇ ਪਹੁੰਚੇ ਨੇ ਤੇ ਦੀਨੇ ਕਾਂਗੜ ਪਹੁੰਚ ਕੇ ਤੇ ਨੂਰੇ ਮਾਹੀ ਨੂੰ ਹੁਕਮ ਕੀਤਾ, ਐ ਨੂਰਿਆ ਜਾ, ਤੇਰੀ ਭੈਣ ਉੱਥੇ ਵੱਸਦੀ ਐ ਸਰਹੰਦ ਦੇ ਵਿੱਚ ਨੂਰੀ, ਤੂੰ ਉਸ ਦੇ ਕੋਲ ਜਾ ਕੇ ਤੇ ਸਾਰਾ ਸਾਨੂੰ ਕਿਸ ਤਰ੍ਹਾਂ ਬੱਚਿਆਂ ਨੂੰ ਸ਼ਹੀਦ ਕੀਤਾ, ਕਿਸ ਤਰ੍ਹਾਂ ਮਾਤਾ ਨੂੰ ਸ਼ਹੀਦ ਕੀਤਾ, ਸਾਰਾ ਹਾਲ ਜਿਹੜਾ ਸਾਨੂੰ ਦੱਸ ਆ ਕੇ। ਨੂਰੇ ਨੂੰ ਭੇਜ ਕੇ ਤੇ ਸਤਿਗੁਰੂ ਪਿਆਰਿਓ ਇੰਨੇ ਬੇਤਾਬ ਨੇ, ਇੰਨੇ ਬਹਿਬਲ ਨੇ, ਉੱਚੀ ਜਗ੍ਹਾ ਤੇ ਚੜ੍ਹ ਚੜ੍ਹ ਕੇ ਦੇਖਦੇ ਨੇ ਕਿ ਕਿਹੜੇ ਵੇਲੇ ਨੂਰਾ ਆਵੇ। ਦੀਨੇ ਕਾਂਗੜ ਤੋਂ ਪਿਆਰਿਓ ਸਰਹੰਦ ਦਾ ਰਸਤਾ ਦੋ ਤਿੰਨ ਦਿਨ ਆਉਣ ਜਾਣ ਦਾ ਬਣਦਾ ਸੀ, ਪਰ ਸਤਿਗੁਰਾਂ ਨੇ ਵੇਖੋ ਕਿਰਪਾ ਕੀਤੀ, ਕਹਿਣ ਲੱਗੇ ਤੂੰ ਪਲਾਂ ਵਿੱਚ ਉੱਥੇ ਪਹੁੰਚ ਜਾਵੇਂਗਾ। ਸਤਿਗੁਰੂ ਨੇ ਮਿੰਟਾਂ ਦੇ ਵਿੱਚ ਉੱਥੇ ਪਹੁੰਚਾਤਾ, ਇੱਕ ਦਿਨ ਦੇ ਵਿੱਚ ਹੀ। ਅਗਲੇ ਦਿਨ ਉਹ ਪਤਾ ਲੈ ਕੇ ਜਦੋਂ ਆ ਗਿਆ, ਸਤਿਗੁਰੂ ਬਾਹਰ ਬੈਠੇ ਹੋਏ ਨੇ, ਤੀਰ ਹੱਥ ਵਿੱਚ ਫੜਿਆ ਹੋਇਆ ਹੈ ਤੇ ਜਿਵੇਂ ਜਿਵੇਂ ਪਿਆਰਿਓ ਹਾਲ ਸੁਣਾਉਂਦਾ ਨੂਰਾ ਮਾਹੀ, ਕਿਵੇਂ ਬੱਚਿਆਂ ਨੂੰ ਗੁਲੇਲੇ ਮਾਰੇ ਗਏ, ਕਿਵੇਂ ਬੱਚਿਆਂ ਦੇ ਹੱਥਾਂ 'ਚ ਪਲੀਤੇ ਲਾਏ ਗਏ, ਕਿਵੇਂ ਬੱਚਿਆਂ ਨੂੰ ਛਟੀਆਂ ਮਾਰੀਆਂ ਗਈਆਂ, ਕਿਸ ਤਰੀਕੇ ਦੇ ਨਾਲ ਬੱਚਿਆਂ ਨੂੰ ਤੰਗ ਕੀਤਾ ਗਿਆ, ਉਹ ਸਾਰਾ ਹਾਲ ਸੁਣਾਉਂਦਾ ਹੈ। ਕਿਵੇਂ ਦਰਵਾਜ਼ੇ ਦੇ ਵਿੱਚੋਂ ਪਹਿਲਾਂ ਲੱਤਾਂ ਲੰਘਾਈਆਂ ਤੇ ਸਿਰ ਬਾਅਦ 'ਚ ਲੰਘਾਏ, ਉਹ ਵੀ ਦੱਸਿਆ ਹੈ। ਕਿਵੇਂ ਭਾਈ ਸੰਗਤ ਸਿੰਘ ਦਾ ਸੀਸ ਦੇ ਕੇ ਬੱਚਿਆਂ ਨੇ ਕਿਹਾ, ਇਹ ਸਾਡੇ ਗੁਰੂ, ਸਾਡੇ ਪਿਤਾ ਨਹੀਂ ਹੋ ਸਕਦੇ, ਸਾਡੇ ਪਿਤਾ ਨੂੰ ਮਾਰਨ ਵਾਲਾ ਜੰਮਿਆ ਹੀ ਕੋਈ ਨਹੀਂ। ਸਾਰਾ ਹਾਲ ਨੂਰੇ ਮਾਹੀ ਨੇ ਆਣ ਕੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸੁਣਾਇਆ ਹੈ। ਤੀਰ ਦੇ ਨਾਲ ਇੱਕ ਕਾਹੀ ਦਾ ਬੂਟਾ ਹੈ ਜਿਸ ਨੂੰ ਉਹ ਪੱਟ ਰਹੇ ਨੇ, ਤੇ ਉਧਰੋਂ ਉਹ ਸਾਰੀ ਵਿਥਿਆ ਸੁਣਾਈ ਗਈ ਤੇ ਉਧਰੋਂ ਕਾਹੀ ਦਾ ਬੂਟਾ ਪਟਿਆ ਗਿਆ ਤੇ ਕਹਿਣ ਲੱਗੇ, ਲੈ ਵੀ ਸਿੱਖੋ, ਆ ਮੁਗਲਾਂ ਦੀ ਹਕੂਮਤ ਦੀ ਜਿਹੜੀ ਜੜ੍ਹ ਆ ਨਾ ਉਹ ਪੱਟੀ ਗਈ ਹੈ, ਇਹ ਤੋਂ ਅੱਗੇ ਇਹਨਾਂ ਦਾ ਰਾਜ ਭਾਗ ਨਹੀਂ ਆਵੇਗਾ। ਸਾਰਾ ਹਾਲ ਵਿਥਿਆ ਜਾਣੀ। ਉਸ ਤੋਂ ਬਾਅਦ ਦੇ ਵਿੱਚ ਫਿਰ ਪਿਆਰਿਓ ਜ਼ਫਰਨਾਮਾ ਲਿਖਦੇ ਨੇ ਔਰੰਗਜ਼ੇਬ ਨੂੰ। ਔਰੰਗਜ਼ੇਬ ਨੂੰ ਜ਼ਫਰਨਾਮਾ ਜਿਹੜਾ ਲਿਖਦੇ ਨੇ ਨਾ, ਉਹਦੇ ਵਿੱਚ ਉਹ ਸਾਰੀ ਵਿਥਿਆ ਲਿਖਦੇ ਨੇ ਕਿਵੇਂ ਪਹਾੜੀ ਰਾਜਿਆਂ ਨੇ ਗਊ ਦੀਆਂ ਝੂਠੀਆਂ ਕਸਮਾਂ ਖਾ ਕੇ ਹਮਲਾ ਕੀਤਾ। ਐ ਔਰੰਗਜ਼ੇਬ, ਤੂੰ ਆਪਣਾ ਕਾਸਮ ਭੇਜਿਆ ਸੀ, ਕੁਰਾਨ ਸ਼ਰੀਫ ਹੱਥ ਵਿੱਚ ਦੇ ਕੇ ਉਹਦੇ ਅਖੀਰਲੇ ਪੰਨੇ ਦੇ ਉੱਤੇ ਤੂੰ ਕਸਮ ਖਾਧੀ ਸੀ ਕਿ ਤੁਹਾਡੇ ਤੇ ਹੱਲਾ ਨਹੀਂ ਹੋਏਗਾ, ਪਰਿਵਾਰ ਸਮੇਤ ਕਿਲ੍ਹਾ ਇੱਕ ਵਾਰ ਛੱਡ ਦਿਓ, ਫਿਰ ਭਾਵੇਂ ਦੁਬਾਰਾ ਚਲਿਆ ਜਿਓ ਜੇ। ਤੇ ਸਾਡੇ ਤੇ ਝੂਠੀਆਂ ਕਸਮਾਂ ਖਾ ਕੇ ਹਮਲਾ ਕਰਾਇਆ, ਸਾਡੇ ਪਿਆਰੇ ਸਿੱਖ ਸ਼ਹੀਦ ਕਰਾਏ, ਸਾਡੇ ਪਿਆਰੇ ਜਿਗਰ ਦੇ ਟੋਟੇ ਸ਼ਹੀਦ ਕਰਾਏ, ਔਰ ਤੇਰੀ ਹੁਣ ਜ਼ੁਲਮ ਦੀ ਅੱਤ ਹੋ ਗਈ ਆ, ਤੇਰਾ ਵੀ ਅੰਤ ਆਇਆ ਪਿਆ। ਚੂੰ ਕਾਰ ਅਜਾ ਹਰੀਨ ਤੇ ਦਰ ਗੁਜਸਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਸਤਿਗੁਰੂ ਕਹਿੰਦੇ ਜਿਸ ਵੇਲੇ ਕੋਈ ਹੀਲਾ ਨਾ ਚੱਲੇ, ਫਿਰ ਪਿਆਰਿਓ ਉੱਥੇ ਤਲਵਾਰ ਚੱਲਦੀ ਹੈ, ਫਿਰ ਉੱਥੇ ਜੰਗ ਕਰਨਾ ਪੈਂਦਾ, ਫਿਰ ਉੱਥੇ ਯੁੱਧ ਹੁੰਦੇ ਨੇ। ਸੋ ਗੁਰੂ ਸਾਹਿਬ ਨੇ ਜਦੋਂ ਉਹ ਜ਼ਫਰਨਾਮਾ ਲਿਖ ਕੇ ਔਰੰਗਜ਼ੇਬ ਨੂੰ ਭੇਜਿਆ ਤੇ ਪਿਆਰਿਓ ਔਰੰਗਜ਼ੇਬ ਪੜ੍ਹਦਾ ਨਹੀਂ, ਕਿਉਂਕਿ ਉੱਥੇ ਲਿਖਿਆ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਔਰ ਉਹਦੀ ਲੜਕੀ ਕਹਿੰਦੀ, ਪਿਤਾ ਜੀ ਪੜ੍ਹਦੇ ਨਹੀਂ ਚਿੱਠੀ, ਕੀ ਗੱਲ? ਕਹਿੰਦਾ ਵੀ ਇਹ ਚੀਜ਼ ਮੈਂ ਪੜ੍ਹ ਹੀ ਨਹੀਂ ਸਕਦਾ, ਮੈਂ ਮੁਸਲਮਾਨ ਹਾਂ। ਕਹਿਣ ਲੱਗੀ, ਚਲੋ ਉਤਰਾ ਨਾ ਪੜ੍ਹੋ, ਚਿੱਠੀ ਤਾਂ ਪੂਰੀ ਪੜ੍ਹੋ ਨਾ, ਮਨ ਦੇ ਵਿੱਚ ਪੜ੍ਹ ਲਓ। ਤੇ ਪਿਆਰਿਓ, ਉਹ ਚਿੱਠੀ ਉਹਨੇ ਜਦੋਂ ਪੜ੍ਹ ਲਈ, ਮਨ ਦੇ ਵਿੱਚ ਦੁੱਖ ਵੀ ਹੋਇਆ ਕਿ ਵਜੀਦ ਖਾਨ ਨੇ ਮਾੜਾ ਕੀਤਾ, ਮੇਰੀ ਹੁਕਮ ਅਦੂਲੀ ਕੀਤੀ ਹੈ। ਫਿਰ ਵੀ ਗੁਰੂ ਸਾਹਿਬ ਨੂੰ ਉਹਨੇ ਉਸੇ ਵੇਲੇ ਇੱਕ ਸੱਦਾ ਪੱਤਰ ਬਣਾ ਕੇ ਭੇਜਿਆ ਕਿ ਨੰਦੇੜ ਦੀ ਧਰਤੀ ਤੇ ਮੈਨੂੰ ਆ ਕੇ ਮਿਲੋ ਤੇ ਆਪ ਜੀ ਨਾਲ ਦੁੱਖ ਸੁੱਖ ਸਾਂਝਾ ਕਰਾਂਗਾ, ਜੋ ਤੁਹਾਡੇ ਦੁੱਖ ਨੇ ਉਹਨਾਂ ਦਾ ਆਪਾਂ ਹੱਲ ਕਰਾਂਗੇ। ਤੇ ਪਿਆਰਿਓ, ਜਿਹੜਾ ਕਾਹੀ ਦਾ ਬੂਟਾ ਪੱਟਿਆ ਸੀ ਨਾ ਸਤਿਗੁਰਾਂ ਨੇ, ਮੁਗਲਾਂ ਦਾ ਅੰਤ ਤੇ ਆਇਆ ਪਿਆ ਸੀ। ਤੇ ਉਹ ਥੋੜ੍ਹੇ ਚਿਰ ਬਾਅਦ ਹੀ ਇਹ ਬਿਮਾਰ ਪੈ ਜਾਂਦਾ ਹੈ। ਜਦੋਂ ਬਿਮਾਰ ਹੋ ਗਿਆ, ਪੁੱਤਰਾਂ ਦੇ ਵਿੱਚ ਪਿਆਰਿਓ ਲੜਾਈ ਸ਼ੁਰੂ ਹੋ ਗਈ। ਜਦੋਂ ਪੁੱਤਰਾਂ ਦੇ ਵਿੱਚ ਲੜਾਈ ਸ਼ੁਰੂ ਹੋ ਗਈ, ਜਿਹੜਾ ਬਹਾਦਰ ਸ਼ਾਹ ਸੀ ਉਹਨੇ ਸਤਿਗੁਰੂ ਦੇ ਕੋਲੋਂ ਮਦਦ ਮੰਗੀ। ਵੇਖੋ, ਇੱਕ ਬੰਨੇ ਪੁੱਤਰ ਸ਼ਹੀਦ ਹੋਏ ਹੋਣ, ਇੱਕ ਬੰਨੇ ਪਿਆਰੇ ਸਿੰਘ ਸ਼ਹੀਦ ਹੋਏ ਹੋਣ, ਤੇ ਜ਼ੁਲਮ ਦਾ ਅੰਤ ਕਰਨ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਫਿਰ ਵੀ ਉਹਨਾਂ ਨੂੰ ਢਾਰਸ ਦਿੰਦੇ ਨੇ ਬਹਾਦਰ ਸ਼ਾਹ ਨੂੰ ਕਿ ਤੇਰੀ ਰੱਖਿਆ ਕਰਾਂਗੇ, ਕੋਈ ਗੱਲ ਨਹੀਂ। ਤੇ ਫੇਰ ਵੀ ਪਿਆਰਿਓ ਸਤਿਗੁਰੂ ਕੋਲ ਉਸ ਵੇਲੇ ਬਹੁਤ ਸਿੰਘ ਇਕੱਠੇ ਹੋ ਗਏ ਸਨ। ਜਥਾ ਭੇਜਿਆ ਜਾ ਕੇ ਸਤਿਗੁਰੂ ਨੇ ਆਪਣੇ ਪੰਜ ਤੀਰ ਦੇ ਕੇ ਤੇ ਬਹਾਦਰ ਸ਼ਾਹ ਨੂੰ ਜਿੱਤ ਕਰਾ ਕੇ ਰਾਜ ਗੱਦੀ ਤੇ ਬਹਾਇਆ। ਉਸ ਦੇ ਪਿਤਾ ਨੇ ਬੇਅੰਤ ਕੀਤੀ, ਇੰਤਹਾ ਕੀਤੀ, ਪਰ ਬਹਾਦਰ ਸ਼ਾਹ ਨੂੰ ਫੇਰ ਵੀ ਉਹਦੀ ਕਹਿਣ ਤੇ ਸਤਿਗੁਰੂ ਨੇ ਰਾਜ ਗੱਦੀ ਤੇ ਬਿਠਾਇਆ। ਪਰ ਪਹਿਲਾਂ ਉਹਦੇ ਕੋਲੋਂ ਸ਼ਰਤਾਂ ਰੱਖੀਆਂ ਸਨ ਕਿ ਸੂਬੇ ਖਾਨ ਬਹਾਦਰ ਨੂੰ, ਸਰਹੰਦ ਵਾਲੇ ਨੂੰ ਸਾਡੇ ਹਵਾਲੇ ਕੀਤਾ ਜਾਵੇ, ਜਿਹੜੇ ਜਿਹੜੇ ਸਾਡੇ ਨਾਲ ਮਾੜਾ ਕਰਦੇ ਨੇ ਉਹਨਾਂ ਦਾ ਅਸੀਂ ਆਪ ਅੰਤ ਕਰਾਂਗੇ। ਪਰ ਪਿਆਰਿਓ, ਜਿਸ ਵੇਲੇ ਉਹ ਵੀ ਰਾਜ ਭਾਗ ਤੇ ਬਹਿ ਗਿਆ ਨਾ, ਤੇ ਅਖੀਰ ਦੇ ਵਿੱਚ ਇਹਨਾਂ ਗੱਲਾਂ ਤੋਂ ਉਹ ਵੀ ਮੁੱਕਰ ਗਿਆ। ਔਰ ਫੇਰ ਹੀ ਸਤਿਗੁਰੂ ਨੇ ਕਿਹਾ, ਪਿਆਰਿਓ, ਬਾਂਹ ਨੂੰ ਤੇਲ ਲਾ ਕੇ ਤੇ ਤਿਲਾਂ ਦੀ ਬੋਰੀ ਦੇ ਵਿੱਚ ਧਸੋਰ ਦਿਓ, ਜਿੰਨੇ ਤਿਲ ਬਾਂਹ ਨੂੰ ਲੱਗ ਜਾਣ ਇੰਨੀਆਂ ਕਸਮਾਂ ਵੀ ਜੇ ਮੁਸਲਮਾਨ ਖਾ ਜਾਣ ਤੇ ਇਹਨਾਂ ਦਾ ਇਤਬਾਰ ਨਾ ਕਰਿਆ ਜਾਏ। ਇਤਨੀ ਵੱਡੀ ਗੱਲ ਕਹਿ ਗਏ। ਸੋ ਪਿਆਰਿਓ, ਅਖੀਰ ਜਦੋਂ ਗੁਰੂ ਸਾਹਿਬ ਫਿਰ ਨੰਦੇੜ ਸਾਹਿਬ ਗਏ ਤੇ ਫਿਰ ਉੱਥੋਂ ਬੰਦਾ ਸਿੰਘ ਬਹਾਦਰ ਨੂੰ ਕਾਮਯਾਬ ਕੀਤਾ, ਬੈਰਾਗੀ ਸਾਧੂ ਤੋਂ ਉਹਨੂੰ ਖਾਲਸਾ ਸਾਜਿਆ, ਅੰਮ੍ਰਿਤ ਛਕਾ ਕੇ ਫਿਰ ਤਿਆਰ ਬਰ ਤਿਆਰ ਕਰਕੇ ਫਿਰ ਉਹਨੇ ਆਣ ਕੇ ਪਿਆਰਿਓ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਈ ਉਸ ਸੂਬੇ ਖਾਨ ਬਹਾਦਰ ਨੂੰ ਸਜ਼ਾ ਦਿੱਤੀ, ਪੁੱਠਾ ਲਟਕਾ ਕੇ ਅੱਗ ਥੱਲੇ ਲਾ ਕੇ ਸਾੜਿਆ, ਉਹਨੂੰ ਘੋੜਿਆਂ ਦੇ ਮਗਰ ਧੋਇਆ, ਉਹਨੂੰ ਸਾਰੀ ਸਰਹੰਦ ਦੇ ਵਿੱਚ ਖਿੱਚਾ ਧੂਈ ਕੀਤੀ ਤੇ ਉਹਦਾ ਅੰਤ ਬਹੁਤ ਭੈੜਾ ਹੋਇਆ। ਤੇ ਇਸੇ ਤਰ੍ਹਾਂ ਹੀ ਜਿਨ੍ਹਾਂ ਨੇ ਪੀਰ ਬੁੱਧੂ ਸ਼ਾਹ, ਜਿਨ੍ਹਾਂ ਨੇ ਉਹਨੂੰ ਮਾਰਿਆ ਸੀ ਪਿਆਰਿਓ, ਸ਼ਹੀਦ ਕੀਤਾ ਸੀ ਸੱਤ ਸੌ ਮੁਰੀਦਾਂ ਦੇ ਨਾਲ, ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਨੇ
ਉਹਨਾਂ ਨੂੰ ਵੀ ਸਜ਼ਾ ਦਿੱਤੀ। ਉਹਨੂੰ ਵੀ ਸਜ਼ਾ ਦੇ ਕੇ ਸਢੌਰਾ ਜਿੱਤਿਆ, ਸਮਾਣਾ ਜਿੱਤਿਆ, ਸਰਹੰਦ ਜਿੱਤੀ ਤੇ ਸਿੱਕਾ ਆਪਦਾ ਜਾਰੀ ਕੀਤਾ। ਤੇ ਪਿਆਰਿਓ, ਉਹੀ ਬਾਦਸ਼ਾਹ ਆਪਣਾ ਇੱਕ ਐਸਾ ਹੋਇਆ ਹੈ ਜਿਸ ਨੇ ਸਾਨੂੰ ਜ਼ਮੀਨਾਂ ਜਾਇਦਾਦਾਂ ਦਾ ਮਾਲਕ ਬਣਾਇਆ ਸੀ। ਸੋ ਇਸੇ ਪਿਆਰਿਓ, ਅੱਜ ਤੱਕ ਦਾ ਇਤਿਹਾਸ ਜੋ ਆਪ ਜੀ ਨਾਲ ਸਾਂਝਾ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।